ਧਾਰੀਵਾਲ ਪੁਲਿਸ ਵੱਲੋਂ ਕੀਤੀ ਗਈ ਜ਼ਬਰਦਸਤ ਨਾਕੇਬੰਦੀ, ਵੱਡੀ ਗਿਣਤੀ 'ਚ ਵਹੀਕਲਾਂ ਦੇ ਕੀਤੇ ਚਲਾਨ। ਧਾਰੀਵਾਲ ਪੁਲਿਸ ਵੱਲੋਂ ਵੱਖ-ਵੱਖ ਚੌਂਕਾਂ ਤੇ ਨਾਕੇਬੰਦੀ ਕਰ ਜ਼ਬਰਦਸਤ ਸਰਚ ਆਪਰੇਸ਼ਨ ਚਲਾਇਆ ਗਿਆ। ਇਸ ਮੌਕੇ S H O Parminder Singh ਨੇ ਦੱਸਿਆ ਕਿ ਸਪੈਸ਼ਲ ਨਾਕੇਬੰਦੀ ਦੌਰਾਨ ਵੱਡੀ ਗਿਣਤੀ ਵਿੱਚ ਵੱਖ-ਵੱਖ ਵਾਹਨਾਂ ਜੋ ਕਿ ਬਿਨਾਂ ਕਾਗਜ਼ਾਤ ਅਤੇ ਲਾਇਸੈਂਸ ਦੇ ਸਨ, ਉਹਨਾਂ ਤੇ ਚਲਾਨ ਵੀ ਕੱਟੇ ਗਏ। S H O ਨੇ ਸ਼ਹਿਰ ਵਾਸੀਆਂ ਨੂੰ ਅਪੀਲ ਵੀ ਕੀਤੀ ਕਿ ਘਰੋਂ ਨਿਕਲਣ ਤੋਂ ਪਹਿਲਾਂ ਆਪਣੇ ਕਾਗਜ਼ਾਤ ਪੂਰੇ ਰੱਖਣ ਅਤੇ ਨਾਬਾਲਗ ਬੱਚਿਆਂ ਨੂੰ ਵਾਹਨ ਚਲਾਉਣ ਤੋਂ ਦੂਰ ਰੱਖਣ। ਉਹਨਾਂ ਕਿਹਾ ਕਿ ਜੋ ਵੀ ਸ਼ਰਾਰਤੀ ਅਨਸਰ ਜਾਂ ਨਾਬਾਲਗ ਬੱਚਾ ਵਾਹਨ ਚਲਾਉਂਦਾ ਦੇਖਿਆ ਗਿਆ ਤਾਂ ਉਸ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ।
ਇਹ ਸਪੈਸ਼ਲ ਨਾਕੇ ਜਿਹੜੇ ਆ, ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਦਿੱਤਿਆ ਜੀ ਦੇ ਹੁਕਮ ਅਨੁਸਾਰ ਜਿਹੜੇ ਲਗਾਏ ਗਏ ਆ, ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ ਜੀ ਦੇ। ਇਹਦੇ ਵਿੱਚ ਅਸੀਂ without number plate, triple riding, ਜਿਨ੍ਹਾਂ ਦੇ ਡਾਕੂਮੈਂਟਸ ਅਧੂਰੇ ਆ, ਉਹਨਾਂ ਦੇ ਜਿਹੜੇ ਚਲਾਨ ਕੱਟੇ ਜਾ ਰਹੇ ਆ। ਮੇਰੀ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਆ ਵੀ ਆਪਣੇ ਨਾਬਾਲਗ ਬੱਚਿਆਂ ਨੂੰ ਵਹੀਕਲ ਨਾ ਦੇਣ ਚਲਾਉਣ, ਕਿਉਂਕਿ ਇਹ ਜਿਹੜੇ ਨਾਬਾਲਗ ਬੱਚੇ ਆ, ਇਹ ਐਕਸੀਡੈਂਟ ਦਾ ਕਾਰਨ ਬਣਦੇ ਆ ਤੇ ਫਿਰ ਇਹਦੀ ਬਹੁਤ ਵੱਡੀ ਕੀਮਤ ਚੁਕਾਉਣੀ ਪੈਂਦੀ ਆ।
ਕਿੰਨੇ ਚਲਾਨ ਹੋਏ ਤੱਕ?
ਅਸੀਂ ਹੁਣ ਤੱਕ ਕੋਈ ਪੰਦਰਾਂ ਕੁ ਚਲਾਨ ਕੱਟ ਚੁੱਕੇ ਹਾਂ, ਤਾਂ without number plate, without documents others ਦੇ ਕੱਟੇ ਆ, ਤਾਂ ਟ੍ਰਿਪਲ ਰਾਈਡਿੰਗ ਦੇ।
ਕੁਝ ਨੌਜਵਾਨ ਜਿਹੜੇ ਬੁਲਟ ਮੋਟਰਸਾਈਕਲ ਪਟਾਕੇ ਬਹੁਤ ਮਾਰਦੇ ਨੇ।
ਮੇਰੇ ਖਿਆਲ ਆ ਵੀ ਤਕਰੀਬਨ ਜਦੋਂ ਦਾ ਮੈਂ ਇਹ ਸ਼ਹਿਰ ਦਾ ਚਾਰਜ ਲਿਆ, ਕੋਈ ਸੱਤ ਅੱਠ ਮੋਟਰਸਾਈਕਲ ਤਾਂ ਮੈਂ ਬੌਂਡ ਕੀਤੇ ਆ ਤੇ ਤਕਰੀਬਨ ਹੁਣ ਪਟਾਕਿਆਂ ਵਾਲਾ ਕੰਮ ਤਾਂ ਲਗਭਗ ਖਤਮ ਹੋ ਗਿਆ। ਇਹ ਤੁਹਾਨੂੰ ਪ੍ਰੈਸ ਰਿਪੋਰਟਰਾਂ ਨੂੰ, ਮੇਰੇ ਵੀਰਾਂ ਨੂੰ ਚੰਗੀ ਤਰ੍ਹਾਂ ਪਤਾ ਆ, ਭਲੀ ਭਾਂਤ ਪਤਾ ਵੀ ਇਹ ਸ਼ਹਿਰ 'ਚ ਹੁਣ ਪਟਾਕੇ ਨਹੀਂ ਵੱਜਦੇ। ਜਿਹੜੇ ਸ਼ਰਾਰਤੀ ਲੋਕ ਆ, ਉਹ ਵੀ ਜਲਦੀ ਫਿਰ ਜਿੰਨਾ ਜੋ ਪਹਿਲਾਂ ਦਾ ਹਾਲ ਹੋਇਆ ਤੁਸੀਂ ਜਾਣਦੇ ਹੀ ਹੋ, ਇਹਨਾਂ ਦਾ ਵੀ ਉਹੀ ਹਾਲ ਹੋਏਗਾ। ਕਾਨੂੰਨ ਅਨੁਸਾਰ ਇਹਨਾਂ ਤੇ ਵੀ ਕਾਰਵਾਈ ਕੀਤੀ ਜਾਊਗੀ। ਮੇਰੇ ਵੀਰੇ, ਅਸੀਂ ਕੱਲ ਵੀ ਦੋ ਮੁਕੱਦਮੇ ਰਜਿਸਟਰਡ ਕੀਤੇ ਆ। ਅ, ਭਾਰੀ ਮਾਤਰਾ 'ਚ ਜਿਹੜੀ ਹੈਰੋਇਨ ਬਰਾਮਦ ਕੀਤੀ ਆ, ਉਹਨਾਂ ਦੇ ਵਹੀਕਲ ਬਾਉਂਡ ਕੀਤੇ ਅਸੀਂ। ਨਾਲ ਵਿੱਚ ਅ, ਇੱਕ ਵੀ ਨਸ਼ੇ ਦੀ ਇੱਕ ਵੀ ਬਾਈਟ ਨਹੀਂ ਵਿਕਣ ਦਿੱਤੀ ਜਾਊਗੀ। ਮੇਰੀ ਪੁਰਜੋਰ ਬੇਨਤੀ ਆ ਹੱਥ ਜੋੜ ਕੇ ਵੀ ਮੇਰੇ ਇਹ ਜਿਹੜੇ ਬੱਚੇ ਨਸ਼ਾ ਕਰਦੇ ਆ, ਉਹਨਾਂ ਨੂੰ ਲੈ ਕੇ ਆਓ, ਅਸੀਂ ਉਹਨਾਂ ਦਾ ਇਲਾਜ ਕਰਾਉਣ ਨੂੰ ਤਿਆਰ ਆ, ਪਰ ਵੇਚਣ ਵਾਲੇ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ।